Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਵੱਲੋਂ ਕਾਦੀਆਂ ਦੇ ਹੌਟ ਐਂਡ ਸਪਾਈਸੀ ਰੈਸਟੋਰੈਂਟ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਕਿਹਾ ਕਿ 16 ਮਈ ਨੂੰ ਸੀਐਮ ਭਗਵੰਤ ਮਾਨ ਕਾਦੀਆਂ ਦੀ ਦਾਣਾ ਮੰਡੀ ਵਿੱਚ ਪੁੱਜਣਗੇ। ਸੇਖਵਾਂ ਨੇ ਮੀਡੀਆ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ 16 ਮਈ ਨੂੰ ਦਾਣਾ ਮੰਡੀ ਵਿੱਚ ਹੁੰਮ ਹੁਮਾ ਕੇ ਪੁੱਜ ਕੇ ਸੀਐਮ ਭਗਵੰਤ ਮਾਨ ਦੇ ਵਿਚਾਰ ਸੁਣਨ। ਨਾਲ ਹੀ ਉਹਨਾਂ ਕਿਹਾ ਕਿ 13 ਦੀਆਂ 13 ਸੀਟਾਂ ਉੱਤੇ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ, ਸੁਖਦੇਵ ਸਿੰਘ ਦੀ ਰਿਪੋਰਟ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਸਾਡਾ ਮੇਨ ਮਕਸਦ ਆ ਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ, ਪਰਸੋਂ 16 ਮਈ ਵਾਲੇ ਦਿਨ ਸਵੇਰੇ 10 ਵਜੇ ਕਾਦੀਆਂ ਦੀ ਇਸ ਇਤਿਹਾਸਕ ਧਰਤੀ ਤੇ ਪਹੁੰਚ ਰਹੇ ਨੇ ਔਰ ਕਾਦੀਆਂ ਆਈਟੀਆਈ ਦੀ ਜਿਹੜੀ ਗਰਾਊਂਡ ਆ, ਉੱਥੇ ਉਹ ਜਨਤਕ ਸਭਾ ਜਿਹੜੀ ਆ, ਉਹਨੂੰ ਸੰਬੋਧਨ ਕਰਨਗੇ। ਔਰ ਅੱਜ ਮੈਂ ਮੀਡੀਆ ਦੇ ਰਾਹੀਂ ਸਾਰਿਆਂ ਨੂੰ, ਆਪਣੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਖਾਸ ਕਰਕੇ ਕਾਦੀਆਂ ਹਲਕੇ ਦੇ ਔਰ ਜ਼ਿਲ੍ਹੇ ਗੁਰਦਾਸਪੁਰ ਦੇ, ਉਹਨਾਂ ਨੂੰ ਪੁਰਜ਼ੋਰ ਅਪੀਲ ਵੀ ਕਰਦਾ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਮਾਨ ਸਾਹਿਬ ਸਾਡੇ ਇਲਾਕੇ 'ਚ ਆਉਣ ਔਰ ਇਲਾਕਾ ਨਿਵਾਸੀਆਂ ਦੇ ਰੂਬਰੂ ਹੋਣ। ਸੋ ਉਹ ਜਿਹੜੀਆਂ ਸਾਡੇ ਇੰਤਜ਼ਾਰ ਦੀਆਂ ਘੜੀਆਂ ਸੀ, ਉਹ ਖਤਮ ਹੋਈਆਂ ਨੇ ਔਰ ਪਰਸੋਂ ਮਾਨ ਸਾਹਿਬ ਆ ਰਹੇ ਆ। ਸੋ ਮੈਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕਰਦਾ ਔਰ ਸਾਰੇ ਮੀਡੀਆ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਉੱਦਣ ਉੱਥੇ ਪਹੁੰਚਣ ਔਰ ਮਾਨ ਸਾਹਿਬ ਦੇ ਅਸੀਂ ਜਿਹੜੇ ਆ ਵਿਚਾਰ ਸੁਣੀਏ ਔਰ ਸਾਰੀ ਗੱਲ ਜਿਹੜੀ ਉਹ ਲੈ ਕੇ ਜਾਈਏ। ਅਸੀਂ ਹਲਕੇ ਵਾਈਜ਼ ਗਰੰਟੀਆਂ ਦੀ ਲਿਸਟ ਬਣਾਈ ਆ, ਉਹ ਮੈਂ ਹੁਣ ਡਿਸਕਲੋਜ਼ ਨਹੀਂ ਕਰਾਂਗਾ। ਉੱਦਣ ਰੈਲੀ ਵਾਲੇ ਦਿਨ ਹੀ ਤੁਹਾਨੂੰ ਜਿਹੜੇ 4-5 ਪੁਆਇੰਟ ਆ, ਖਾਸ ਕਰਕੇ ਸਾਡੇ ਕਾਦੀਆਂ ਹਲਕੇ ਦੇ ਨਾਲ ਸੰਬੰਧਿਤ, ਹਲਕੇ ਦੀਆਂ ਅਸੀਂ ਗਰੰਟੀਆਂ ਉੱਦਣ ਦਿਆਂਗੇ, ਮਾਨ ਸਾਹਿਬ ਦੇ ਕੇ ਜਾਣਗੇ ਔਰ ਉਹ ਗਰੰਟੀਆਂ ਇਹਨਾਂ 5 ਸਾਲਾਂ ਦੇ ਵਿੱਚ ਵਿੱਚ ਪੂਰੀਆਂ ਕੀਤੀਆਂ ਜਾਣਗੀਆਂ। ਕਾਫੀ ਵੱਡੇ ਐਲਾਨ ਜਿਹੜੇ ਆ ਉੱਦਣ ਹੋਣਗੇ। ਬਹੁਤ ਅੱਛਾ, ਬਹੁਤ ਅੱਛਾ ਰਿਸਪੌਂਸ ਚੱਲ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖੋ ਕਿ ਬੜੀਆਂ ਵੱਡੀਆਂ ਵੱਡੀਆਂ ਜੁਆਇਨਿੰਗਸ ਆ। ਕੱਲ੍ਹ ਹੀ ਸ਼੍ਰੀ ਸਵਰਨ ਸਲਾਰੀਆ ਜੀ, ਜਿਹੜੇ ਬੀਜੇਪੀ ਦੇ ਕਾਫੀ ਵੱਡੇ ਲੀਡਰ ਸੀ, ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਸੀ, ਉਹ ਆਮ ਆਦਮੀ ਪਾਰਟੀ 'ਚ ਆ ਗਏ। ਉਸ ਤੋਂ ਪਹਿਲਾਂ ਵੀ ਚੰਡੀਗੜ੍ਹ ਤੁਸੀਂ ਦੇਖਿਆ ਹੋਣਾ, ਮਾਨ ਸਾਹਿਬ ਨੇ ਕਾਫੀ ਵੱਡੀ ਗਿਣਤੀ 'ਚ ਜੁਆਇਨਿੰਗ ਉੱਦਣ 100-150 ਚੰਗਾ ਭਲਾ ਜਿਹੜਾ ਨਾਮਵਰ ਬੰਦਾ ਸਾਡੀ ਲੋਕ ਸਭਾ ਗੁਰਦਾਸਪੁਰ 'ਚੋਂ ਜੁਆਇਨ ਕੀਤਾ। ਸ਼ੈਰੀ ਕਲਸੀ ਜੀ ਔਰ ਮੈਂ ਮਾਨ ਸਾਹਿਬ ਦੀ ਹਾਜ਼ਰੀ 'ਚ ਅਸੀਂ ਜੁਆਇਨਿੰਗ ਕਰਵਾਈਆਂ। ਔਰ ਹੁਣ ਵੀ ਮੈਂ ਹਲਕੇ 'ਚ ਵੀ ਜਦੋਂ ਜਾ ਰਿਹਾ ਵਾਂ, ਰੋਜ਼ ਹੀ ਸੈਂਕੜਿਆਂ ਦੀ ਗਿਣਤੀ 'ਚ ਪਰਿਵਾਰ ਜਿਹੜੇ ਆ, ਉਹ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋ ਰਹੇ ਆ ਔਰ ਦਿਨ ਬ ਦਿਨ ਜਿਹੜੀ ਆਮ ਆਦਮੀ ਪਾਰਟੀ ਦਾ ਕੈਂਪੇਨ ਆ, ਉਹ ਬੈਟਰ ਹੁੰਦੀ ਜਾ ਰਹੀ ਆ। ਔਰ ਇਸ ਤਰ੍ਹਾਂ ਲੱਗ ਰਿਹਾ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲੋਕ ਸਭਾ ਗੁਰਦਾਸਪੁਰ ਤੋਂ, ਉਹ ਚੰਗੀ ਲੀਡ ਨਾਲ ਇੱਥੋਂ ਜਿੱਤ ਪ੍ਰਾਪਤ ਕਰਨ।
ਟੋਟਲ ਕਿੰਨੀਆਂ ਸੀਟਾਂ ਲੈ ਕੇ ਜਾਓਗੇ?
ਸੀਟਾਂ ਤੇ ਮਾਨ ਸਾਹਿਬ ਨੇ ਜੋ ਨਾਅਰਾ ਦਿੱਤਾ 13-0 ਦਾ, ਮੈਨੂੰ ਤਾਂ ਇਹੀ ਲੱਗ ਰਿਹਾ ਕਿ ਉਹ 13-0 ਦਾ ਨਾਅਰਾ ਜਿਹੜਾ ਵਾ ਉਹ ਪੂਰਾ ਹੋਏਗਾ ਔਰ ਇੱਕ ਤਰਫੀ ਮੁਕਾਬਲਾ ਜਿਹੜਾ ਵਾ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਦੇਖਣ ਨੂੰ ਮਿਲੇਗਾ। ਇਸ ਰੈਲੀ ਸਪੈਸੀਫਿਕ ਤਾਂ ਵਾ ਕਿਉਂਕਿ ਇਹ ਕਾਦੀਆਂ ਦੀ ਧਰਤੀ ਤੇ ਹੋ ਰਹੀ ਹੈ। ਸੋ ਇਹਦਾ ਇੰਪੈਕਟ ਜਿਹੜਾ ਵਾ ਬਹੁਤ ਵੱਡਾ ਹੋਊਗਾ ਔਰ ਸਾਡੇ ਇਲਾਕੇ 'ਚ ਵੀ ਇਹਦੇ ਨਾਲ, ਮਾਨ ਸਾਹਿਬ ਦੇ ਆਉਣ ਦੇ ਨਾਲ ਬਹੁਤ ਵੱਡਾ ਹੁੰਗਾਰਾ ਮਿਲੇਗਾ ਔਰ ਜਿਹੜੀ ਇਲੈਕਸ਼ਨ ਮੁਹਿੰਮ ਆ ਉਹ ਆਪਣੀ ਚਰਮ ਸੀਮਾ ਤੇ ਪਹੁੰਚੇ। ਦੇਖੋ, ਮਾਨ ਸਾਹਿਬ ਸਾਰੇ ਹਲਕਿਆਂ 'ਚ ਜਾ ਰਹੇ ਆ, ਗੁਰਦਾਸਪੁਰ ਵੀ ਗਏ ਸੀ, ਡੇਰਾ ਬਾਬਾ ਨਾਨਕ ਉਸ ਦਿਨ ਫਿਰ ਉਹਨਾਂ ਨੂੰ ਦਿੱਲੀ ਜਾਣਾ ਪਿਆ। ਲਗਭਗ ਹਰ ਅਸੈਂਬਲੀ ਹਲਕੇ 'ਚ ਮਾਨ ਸਾਹਿਬ ਆਪ ਆ ਰਹੇ ਨੇ ਔਰ ਗਾਂਹ ਕੇਜਰੀਵਾਲ ਸਾਹਿਬ ਵੀ ਜਿਹੜਾ ਆ ਉਹ ਪੰਜਾਬ 'ਚ ਕੇਜਰੀਵਾਲ ਸਾਹਿਬ ਵੀ ਹੁਣ ਆ ਰਹੇ ਨੇ। ਸੋ ਬੜਾ ਵਧੀਆ ਢੰਗ ਨਾਲ ਜਿਹੜਾ ਆਮ ਆਦਮੀ ਦੀ ਪਾਰਟੀ ਦੀ ਕੈਂਪੇਨ ਪੂਰੇ ਪੰਜਾਬ 'ਚ ਹੀ ਬੜੇ ਵਧੀਆ ਢੰਗ ਨਾਲ ਜਿਹੜੀ ਆ ਉਹ ਕੀਤੀ ਜਾਏ।